ਏ ਬਣਾ ਬਣਾ ਵੀਡੀਓ। ਐਸਐਸਪੀ ਨੂੰ ਚੱਕ ਰਹੇ ਆ ਜੀ।
ਨਾ ਨਾ, ਇਹ ਧੱਕਾ ਸਹੀ ਹੈ।
ਧੱਕਾ ਸਹੀ ਕਰ ਰਹੇ ਆ, ਜੂਨੀਅਰ ਨਾਲ ਧੱਕਾ ਹੋ ਰਿਹਾ।
ਬੇਨਤੀ ਹੱਥ ਬੰਨ੍ਹ ਕੇ ਭਰਾ ਲਓ। ਕੱਢੋ ਗੱਡੀ, ਕੱਢੋ ਕੱਢੋ। ਆਹ ਸਕੂਲ ਚੱਕ ਲਓ ਯਾਰ, ਚੱਕ ਕੇ ਸਾਈਡ ਤੇ ਕਰੋ। ਚੱਕ ਲਓ, ਚੱਕ ਲਓ, ਚੱਕ ਲਓ, ਚੱਕ ਲਓ, ਚੱਕ ਲਓ।
ਓਏ ਭੈਣ ਦੇ ਯਾਰ।
ਚੜਾ ਦੇ, ਚੜਾ ਦੇ, ਉੱਤੇ ਚੜਾ ਦੇ। ਓ ਯਾਰ, ਤੁਸੀਂ ਤਾਂ ਲੱਗੋ ਨਾਲ ਭੈਣ ਦੀ।
ਜਾਣ ਦੇ। ਓਏ
ਚੜਾ ਦੇ ਭੈਣ ਦੀ ਖੁਦੀ ਬਾਪ ਤੇਰੇ।
ਭੈਣ ਦੇ ਵੀਡੀਓ ਬਣਾ ਮਾਰਤੇ, ਜਾਣ ਦੇ। ਉਹ ਲੜਾਈ ਓਏ, ਭੈਣ ਦੇ ਯਾਰੋ ਬਾਣੀ ਓਏ।
ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ।
ਪੁਲਿਸ ਧੱਕਾ ਸ਼ਾਹੀ ਕਰ ਰਹੀ ਹੈ ਜੀ ਕਿਸਾਨਾਂ ਨਾਲ। ਚਲੋ ਵਿੱਚ, ਮੈਂ ਤਾਂ ਕਹਿੰਦਾ ਭੈਣ ਦੇ ਯਾਰੋ।
ਡਾਂਗ ਲੈ ਕੇ ਆਓ, ਡਾਂਗ ਲੈ ਕੇ ਆਓ, ਡਾਂਗ। ਉਹ ਭੈਣ ਦੀ ਖੁਦੀ ਐਂ ਦਾ ਕੀ ਕਰ ਲੂ ਧੱਕਾ? ਗੱਡੀ ਦੀ ਰੇਸ ਫੁੱਲ ਦੇ ਦੇ। ਉਹ ਮਰੇ ਤਾਂ ਅੱਗੇ ਪਿਆ, ਕੁਛ ਨਹੀਂ ਹੁੰਦਾ। ਮਰੇ ਤਾਂ ਅੱਗੇ ਪਿਆ, ਕੁਛ ਨਹੀਂ ਹੁੰਦਾ। ਉਹ ਨੁਕਸਾਨ ਨਾ ਕਰਾ ਲਿਓ ਓਏ ਕਿਸੇ ਦਾ। ਉਹ ਗੱਡੀਆਂ ਦੇ ਕਾਹਨੂੰ ਤੋੜੀ ਜਾਂਦੇ ਯਾਰ? ਉਹ ਬਾਈ, ਉਹ ਆ ਜਾ ਬਾਈ, ਆ ਜਾ, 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 ਕੋਈ ਗੱਲ ਨਹੀਂ। ਐਂ ਦੀ ਹੋ ਜਾ, ਆ ਜਾ ਉਰੇ ਧਰ ਲਾ ਪੈਰ ਧਰ ਲਾ।
ਓ ਮੈਂ ਕੋਠੇ ਤੇ ਚੜਦਾ, ਮੈਨੂੰ ਮੋਬਾਈਲ ਫੜਾਏਗਾ?
ਓਏ ਓਏ ਓਏ, ਆਹ ਕੰਮ ਨਾ ਕਰੋ ਯਾਰ ਬਾਈ। ਓਏ ਭਰਾ ਭਰਾ ਯਾਰ, ਯਾਰ ਮਸਾਂ ਅਸੀਂ ਪਿੰਡ ਚੋਂ ਇਕੱਠੇ ਕਰਕੇ ਧਰੀਆਂ, ਇਹ ਨਾ ਭੰਨਿਓ ਯਾਰ। ਇਹਦੇ ਪਿੱਛੇ ਤਾਂ ਹੀ ਸਰਪੰਚ ਹੀ ਲੜ ਪਏ।
ਕਿੱਥੇ ਪਹੁੰਚਣਾ ਬਈ ਇਹਨਾਂ ਨੇ?
ਫੌਜੀ ਰੁਕਦਾ
ਬਣ ਗਈ ਸਾਰੀ ਇਹ ਤਾਂ। ਓਏ ਉੱਥੇ ਪਤਾ ਨਹੀਂ।